ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਦੋਸਤੋ? ਹੋਰ ਠੀਕ ਠਾਕ ਹੋ ਜੀ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਆਪਣੇ ਖੇਤ ਅੱਗੇ। ਬੱਦਲ ਬਹੁਤ ਹੋ ਗਿਆ ਸੀ ਅੱਜ ਵੀ, ਪਰ ਹੁਣ ਬਾਰਿਸ਼ ਦੀ ਲੋੜ ਨਹੀਂ ਹੈਗੀ। ਗਰਮੈਸ਼ ਤਾਂ ਬਥੇਰੀ ਹੋ ਰਹੀ ਆ, ਪਰ ਚਲੋ ਫਸਲ ਵੀ ਹੁਣ ਪੱਕਣ ਤੇ ਆ। ਆਹ ਦੇਖ ਲਓ, ਸਾਰੀਆਂ ਬੱਲਾਂ ਪੱਕੀਆਂ ਪਈਆਂ ਨੇ। ਤੇ ਇੱਧਰ ਰਾਜਪੁਰਾ, ਅੰਬਾਲਾ ਸਾਈਡ ਕੁਝ ਦੋਸਤ ਮਿੱਤਰਾਂ ਦੇ ਫੋਨ ਆਏ ਨੇ, ਕਹਿੰਦੇ ਬਹੁਤ ਬਾਰਿਸ਼ ਹੋਈ ਆ, 2 ਘੰਟੇ ਬਾਰਿਸ਼ ਹੋਈ ਆ ਪੂਰੀ। ਔਰ ਦੋਸਤੋ, ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ, 15 ਅਕਤੂਬਰ ਨੂੰ ਨੇ। ਤੇ ਪਰ ਸਰਕਾਰ ਨੇ ਸੋਚਿਆ ਹੀ ਨਹੀਂ ਹੈਗਾ। ਚਲੋ ਲੇਟ ਤਾਂ ਪਹਿਲਾਂ ਹੀ ਆ 2 ਸਾਲ, ਜਿੱਥੇ ਹੋਰ ਲੇਟ ਸੀ ਮਹੀਨਾ ਡੇਢ ਮਹੀਨਾ ਹੋਰ ਲੇਟ ਕਰ ਲੈਂਦੇ ਇਹਨਾਂ ਨੂੰ, ਦਸੰਬਰ ਦੇ ਪਹਿਲੇ ਹਫਤੇ ਜਾਂ ਨਵੰਬਰ ਦੇ ਲਾਸਟ ਹਫਤੇ ਕਰ ਦਿੰਦੇ, ਕਿਉਂਕਿ ਹੁਣ ਸਾਉਣੀ ਦੀ ਫਸਲ ਸਿਰ ਤੇ ਆ, ਕਟਾਈ ਸ਼ੁਰੂ ਹੋ ਚੁੱਕੀ। ਜਿਹੜੀਆਂ ਅਗੇਤੀਆਂ ਵੈਰਾਈਟੀਆਂ ਨੇ PR 126 ਔਰ 1509, ਤੇ ਇਹ ਵੈਰਾਈਟੀਆਂ ਦੀ ਕਟਾਈ ਸ਼ੁਰੂ ਹੋ ਚੁੱਕੀ ਆ ਤੇ ਮੰਡੀਆਂ ਦੇ ਵਿੱਚ ਝੋਨਾ ਪੁੱਜ ਚੁੱਕਿਆ। ਔਰ ਇਹ ਸਮਾਂ ਬਹੁਤ ਗਲਤ ਰੱਖਿਆ ਜੀ, ਕਿਸੇ ਨੇ ਵੀ ਆਵਾਜ਼ ਨਹੀਂ ਉਠਾਈ। ਤੇ ਹੁਣ ਕਹਿ ਰਹੇ ਨੇ ਲੋਕ ਵੀ ਹੁਣ ਫਸਲ ਦੀ ਕਟਾਈ ਕਰਾਈਏ ਅਸੀਂ, ਜੀਰੀ ਸਾਂਭੀਏ, ਫਸਲ ਸਾਂਭੀਏ ਜਾਂ ਇਲੈਕਸ਼ਨ ਲੜੀਏ, ਜਿਹੜੇ ਵੀ ਇਲੈਕਸ਼ਨਾਂ ਲੜਨ ਦੇ ਚਾਹਵਾਨ ਨੇ। ਕਿਉਂਕਿ ਹੁਣ ਸਾਡੇ ਪਿੰਡ ਦੇ ਵਿੱਚ ਵੀ ਨੌ ਪੰਚਾਇਤ ਮੈਂਬਰ ਬਣਨਗੇ ਤੇ ਇੱਕ ਸਰਪੰਚ, ਤੇ ਦੇਖੋ 10 ਬੰਦੇ ਬਿਜੀ ਹੋਣਗੇ। ਤੇ ਐ ਨਹੀਂ ਹੈ ਵੀ ਇੱਕ ਇੱਕ ਬੰਦਾ ਖੜੂਗਾ, ਕੀ ਪਤਾ ਇੱਕ ਇੱਕ ਵਾਰਡ 'ਚ ਦੋ ਦੋ ਚਾਰ ਚਾਰ ਵੀ ਹੋ ਜਾਣ ਵੀ ਉਹਨਾਂ ਨੂੰ। ਸੋ ਔਖਾ ਜੀ ਇਲੈਕਸ਼ਨ ਦੀ ਇਹ ਘੜੀ, ਇਹ ਸਮਾਂ ਬਹੁਤ ਗਲਤ ਰੱਖਿਆ। ਪਰ ਚਲੋ ਹੁਣ ਬਣ ਵੀ ਕੀ, ਆਪਾਂ ਕਰ ਵੀ ਕੁਛ ਨਹੀਂ ਸਕਦੇ, ਇਹ ਤਾਂ ਸਰਕਾਰਾਂ ਦੇ ਫੈਸਲੇ ਨੇ, ਸਰਕਾਰਾਂ ਨੇ ਪਤਾ ਨਹੀਂ ਕੀ ਸੋਚ ਕੇ ਇਹ ਸਮਾਂ ਰੱਖਿਆ। ਤੇ ਬਾਕੀ ਇਸ ਵਾਰ ਜੀ ਇਲੈਕਸ਼ਨ ਬੜੀ ਲੋਕ ਸਮਝਦਾਰ ਵੀ ਹੋ ਗਏ, ਕਿਉਂਕਿ ਜਿਹੜੀਆਂ ਹੋਰ ਪਾਰਟੀਆਂ ਨੇ, ਅਕਾਲੀ ਦਲ ਔਰ ਕਾਂਗਰਸ, ਉਹ ਲੋਕ ਸਾਡੇ ਪਿੰਡ ਇੰਟਰਸਟ ਨਹੀਂ ਦਿਖਾ ਰਹੇ ਇਸ ਵਾਰ। ਜਿੰਨੇ ਵੀ ਅਕਾਲੀ ਔਰ ਕਾਂਗਰਸੀ ਨੇ, ਸਾਰੇ ਹੀ ਆਮ ਆਦਮੀ ਦੇ ਕੈਂਡੀਡੇਟ ਸਾਹਮਣੇ ਆ ਰਹੇ ਨੇ, ਜਿਹੜੇ ਕਿ ਆਮ ਆਦਮੀ ਪਾਰਟੀ 'ਚ ਸ਼ਾਮਲ ਨੇ, ਉਹ ਹੀ ਸਰਪੰਚੀ ਦੇ ਦਾਅਵੇਦਾਰ ਨੇ ਜ਼ਿਆਦਾ। ਤੇ ਬਾਕੀ ਸਮਾਂ ਆਉਣ ਤੇ ਪਤਾ ਲੱਗੂਗਾ ਜੀ, ਜਦੋਂ ਨੋਮੀਨੇਸ਼ਨ ਫਾਈਲ ਕਰਨਗੇ ਵੀ ਕਿਹੜਾ ਖੜਦਾ, ਕਿਹੜਾ ਨਹੀਂ ਖੜਦਾ। ਪਰ ਚਲੋ ਦੇਖਾਂਗੇ, ਸੀਜ਼ਨ 'ਚ ਖੱਜਲ ਖੁਆਰੀ, ਖਿੱਚ ਖਚਾ ਬਹੁਤ ਹੁੰਦਾ। ਸਰਪੰਚੀ ਦਾ ਇਲੈਕਸ਼ਨ ਇੱਕ ਇਹੋ ਜਿਹਾ ਇਲੈਕਸ਼ਨ ਆ ਜਿਹੜਾ ਕਿ ਮਤਲਬ MLA ਦੇ ਇਲੈਕਸ਼ਨ ਨਾਲੋਂ ਵੀ ਬਹੁਤ ਜ਼ਿਆਦਾ ਡਿਫੀਕਲਟ ਆ, ਬਹੁਤ ਹੀ ਜ਼ਿਆਦਾ। ਕਿਉਂਕਿ ਮੈਂ ਦੇਖਿਆ ਇਹਦੇ ਵਿੱਚ ਇੰਨੀ ਖੱਜਲ ਖੁਆਰੀ ਹੁੰਦੀ ਹੈ, ਇੱਕ ਇੱਕ ਘਰੇ 10-10, 20-20 ਵਾਰੀ ਜਾਣਾ ਪੈਂਦਾ, ਕਦੇ ਕੋਈ ਖਿੱਚ ਖਚਾ ਜ਼ਿਆਦਾ ਹੁੰਦਾ, ਪ੍ਰੈਸ਼ਰ ਜ਼ਿਆਦਾ ਹੁੰਦਾ ਹਰ ਘਰ ਤੇ ਵੀ ਮੈਨੂੰ ਪਾਇਓ, ਉਹ ਕਹਿੰਦਾ ਮੈਨੂੰ ਪਾਇਓ ਵੋਟ। ਪਰ ਦੇਖੋ ਲੋਕਾਂ ਨੂੰ ਹੁਣ ਸਮਝਦਾਰ ਹੋ ਚੁੱਕੀ ਵੈਸੇ ਦੁਨੀਆ, ਸਰਬਸੰਮਤੀਆਂ ਤੇ ਸਰਕਾਰਾਂ ਵੀ ਜ਼ੋਰ ਲਾ ਰਹੀਆਂ ਨੇ, ਸੰਸਥਾਵਾਂ ਵੀ ਜ਼ੋਰ ਲਾ ਰਹੀਆਂ ਨੇ, ਤੇ ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ। ਤੇ ਸਰਕਾਰ ਗ੍ਰਾਂਟ ਵੀ ਦਿੰਦੀ ਆ ਉਸ ਪਿੰਡ ਨੂੰ ਜਿਹੜੇ 'ਚ ਸਰਬਸੰਮਤੀ ਹੁੰਦੀ ਆ, 5 ਤੋਂ 10 ਲੱਖ ਪਰਸੈਂਟੇਜ ਦੇ ਹਿਸਾਬ ਨਾਲ, ਵੋਟ ਪਰਸੈਂਟੇਜ ਦੇ ਹਿਸਾਬ ਨਾਲ ਵੀ ਕਿਹੜਾ ਪਿੰਡ ਕਿੰਨਾ ਵੱਡਾ।
ਔਰ ਜਿਹੜਾ ਸਰਪੰਚ ਵੀ ਖਰਚਾ ਕਰਦੇ ਨੇ, ਉਹਨਾਂ ਦਾ ਵੀ ਪੈਸਾ ਬਚਦਾ। ਮੇਰੇ ਹਿਸਾਬ ਨਾਲ ਤਾਂ ਸਰਬਸੰਮਤੀ ਕਰ ਲੈਣੀ ਚਾਹੀਦੀ ਆ ਵੀ ਚਲੋ ਭਾਈ ਕੁਛ ਨੂੰ ਮੈਂਬਰ ਬਣਾ ਦਿਓ, ਪੰਚਾਇਤ ਮੈਂਬਰ ਬਣਾ ਦਿਓ, ਜਿਹੜਾ ਸਰਪੰਚ ਦੇ ਲਾਇਕ ਆ, ਉਹ ਸਮਝਦਾਰੀ ਨਾਲ ਆਪਣਾ ਸਰਪੰਚ ਬਣਾ ਦਿਓ, ਬਾਕੀਆਂ ਨੂੰ ਮੈਂਬਰ ਚੁਣ ਲਓ। ਤੇ ਇਹਦੇ ਵਿੱਚ ਜੀ ਕਈ ਤਾਂ ਤਕਰਾਰਬਾਜ਼ੀਆਂ ਵੀ ਹੋ ਜਾਂਦੀਆਂ ਨੇ ਫਿਰ, ਜਦੋਂ ਅਗਲਾ ਕਹਿੰਦਾ ਮੈਂ ਖੜੂਗਾ, ਜਾਂ ਫਿਰ ਪਿੰਡ ਦੇ ਸਾਂਝੇ ਇਕੱਠ ਰੱਖਣੇ ਚਾਹੀਦੇ ਨੇ, ਜਿਹਦੇ ਵਿੱਚ ਸਾਰੇ ਹੀ ਸੂਝਵਾਨ ਵਿਅਕਤੀਆਂ ਨੂੰ ਇਕੱਠੇ ਕਰਨਾ ਚਾਹੀਦਾ। ਗੁਰਦੁਆਰੇ 'ਚ ਜਾਂ ਮੰਦਿਰ ਵਗੈਰਾ 'ਚ ਅਨਾਉਂਸਮੈਂਟ ਕਰਾ ਕੇ ਪਿੰਡ ਦਾ ਇਕੱਠ ਰੱਖਿਆ ਜਾਵੇ ਤੇ ਉਹਦੇ ਵਿੱਚ ਫੈਸਲੇ ਲਏ ਜਾਣ ਕਿ ਸਰਬਸੰਮਤੀ ਹੋਣੀ ਚਾਹੀਦੀ ਆ। ਤੇ ਜੇ ਕੋਸ਼ਿਸ਼ਾਂ ਕਰਾਂਗੇ ਤਾਂ ਹੀ ਹੋਣਗੀਆਂ, ਐਦਾਂ ਘਰੇ ਬੈਠ ਕੇ ਤਾਂ ਕੁਝ ਨਹੀਂ ਹੋਣਾ। ਅਗਲਾ ਕਹਿੰਦਾ ਮੈਂ ਨੋਮੀਨੇਸ਼ਨ ਫਾਈਲ ਕਰਤਾ, ਮੈਂ ਵੀ ਖੜ੍ਹ ਗਿਆ, ਮੈਂ ਵੀ ਖੜ੍ਹ ਗਿਆ। ਐਦਾਂ ਫਿਰ ਤਕਰਾਰਬਾਜ਼ੀਆਂ ਤੇ ਲੋਕਾਂ ਦਾ ਵੀ ਖਿੱਚ ਖਿਚਾ ਇਸ ਤਰੀਕੇ ਨਾਲ ਜ਼ਿਆਦਾ ਹੋਣ, ਕਿਉਂਕਿ ਕਈ ਵਾਰੀ ਚਾਰ ਪੰਜ ਕੈਂਡੀਡੇਟ ਹੋ ਜਾਂਦੇ ਨੇ, ਵਿੱਚੋਂ ਤਿੰਨਾਂ ਨਾਲ ਆਪਣੀ ਬਣਦੀ ਆ, ਮੈਂ ਹੀ ਕਨਫਿਊਜ਼ ਹੋ ਜਾਊਂਗਾ ਮੈਂ ਕਿਹਨੂੰ ਵੋਟ ਪਾਵਾਂ, ਵੀ ਤਿੰਨ ਬੰਦੇ ਨੇ ਮੇਰੇ ਪੰਜਾਂ ਦੇ ਵਿੱਚੋਂ ਤਿੰਨਾਂ ਨਾਲ ਤਾਂ ਮੇਰੀ ਬਣਦੀ ਹੀ ਬਣਦੀ ਆ ਵਧੀਆ। ਤੇ ਉਸ ਟਾਈਮ ਫੈਸਲਾ ਲੈਣਾ ਬਹੁਤ ਔਖਾ ਹੋ ਜਾਂਦਾ। ਕਈ ਪਰਿਵਾਰ ਫਿਰ ਵੰਡ ਕੇ ਵੋਟਾਂ ਪਾਉਂਦੇ ਨੇ। ਨੇਮ ਚੱਕਣ ਚਕਾਈ ਤੱਕ, ਸੌਹਾਂ ਤੱਕ ਚੱਕਦੀ ਆ ਦੁਨੀਆ ਜੀ ਇਸ ਇਲੈਕਸ਼ਨਾਂ ਦੇ ਵਿੱਚ, ਪਾਣੀ ਦੀਆਂ ਚੁੱਲੂਆਂ ਭਰਨ ਵਰਗੇ, ਕਿਉਂਕਿ ਸੱਚ ਕੋਈ ਮੰਨਦਾ ਨਹੀਂ ਵੀ ਮੈਨੂੰ ਪਾਊਗਾ ਜਾਂ ਨਹੀਂ ਪਾਊਗਾ। ਖਿੱਚ ਖਿਚਾ ਬਹੁਤ ਜ਼ਿਆਦੇ ਆ। ਬਾਕੀ ਚਲੋ ਚੱਲ ਹੀ ਰਿਹਾ ਜੀ, ਇਹ ਟੈਨਸ਼ਨ ਵਾਲਾ ਇਲੈਕਸ਼ਨ ਆ ਜੀ ਪੂਰਾ, ਇਹ ਜਿਹੜਾ ਪੰਚਾਇਤਾਂ ਦਾ ਇਲੈਕਸ਼ਨ ਆ। ਤੇ ਬਾਕੀ 27 ਤਰੀਕ ਕੱਲ੍ਹ ਨੂੰ ਆ ਜੀ, 27 ਤਰੀਕ ਨੂੰ ਸ਼ੁਰੂ ਆ ਨੋਮੀਨੇਸ਼ਨ, ਤੇ ਮੇਰਾ ਖਿਆਲ ਇਹ 4 ਤਰੀਕ ਤੱਕ ਆ ਨੋਮੀਨੇਸ਼ਨ, ਆਪਾਂ ਭਰ ਸਕਦੇ ਹਾਂ ਆਪਣੇ ਕਾਗਜ਼, ਜਿਹੜੇ ਜਿਹੜੇ ਵੀ ਵੀਰ ਸੱਜਣ ਆਪਣਾ ਭਰਨਾ ਚਾਹੁੰਦੇ ਨੇ ਭਰ ਸਕਦੇ ਨੇ। ਔਰ 7 ਤਰੀਕ ਨੂੰ ਇਹਨਾਂ ਦੀ ਸੋਧ ਹੋਣੀ ਆ ਵੀ ਕਿਹੜਾ ਸਹੀ ਪਾਇਆ ਜਾਂਦਾ, ਜਾਂ ਵਾਪਸ ਲੈਣ ਦਾ ਵੀ ਹੁੰਦਾ ਵੀ ਵਾਪਸ ਵੀ ਚੱਕ ਸਕਦਾ ਆਪਣਾ ਅਗਲੇ ਕਾਗਜ਼। ਕਈ ਵਾਰੀ ਸਹਿਮਤੀ ਬਣ ਜਾਂਦੀ ਹੈ ਪਿੰਡਾਂ 'ਚ ਵੀ ਦੋ ਸਰਪੰਚ ਖੜ੍ਹੇ ਨੇ, ਸਰਪੰਚੀ ਦਾਅਵੇ ਦਾ ਸਹਿਮਤੀ ਬਣ ਜਾਂਦੀ ਵੀ ਚੱਲ ਇਹਨੂੰ ਬਣਾ ਦਿੰਦੇ ਆ, ਤਾਂ ਦੂਜੇ ਨੂੰ ਫਿਰ ਕਾਗਜ਼ ਚੱਕਣ ਦੀ ਉਹ ਡੇਟ ਆ ਜੀ 7 ਤਰੀਕ। ਬਾਕੀ ਚਲੋ ਦੇਖਦੇ ਹਾਂ ਜੀ, ਸਿਆਣਿਆਂ ਦੀ ਕਹਾਵਤ ਆ, ਮਿੱਤਰੂ ਵਡੇਵੇਂ ਖਾਣੀ ਕਹਿੰਦੇ, ਪਤਾ ਨਹੀਂ ਕਿਵੇਂ ਕਹਿੰਦੇ ਨੇ। ਤੇ ਚਲੋ ਦੋ ਭਾਂਡੇ ਖੜਕਣਗੇ, ਚਲੋ ਕੀ ਬਣਦਾ। ਪਰ ਲੋਕਾਂ ਨੂੰ ਸੁਝਾਅ ਜੀ ਮੇਰਾ ਵੀ ਆਪਣਾ ਪਿਆਰ ਮੁਹੱਬਤ ਬਣਾ ਕੇ ਰੱਖੋ, ਸ਼ਾਂਤੀਪੂਰਵਕ ਆਪਣਾ ਇਲੈਕਸ਼ਨ ਲੜੋ ਇਮਾਨਦਾਰੀ ਨਾਲ, ਤੇ ਇਮਾਨਦਾਰੀ ਨਾਲ ਹੀ ਆਪਣੀਆਂ ਵੋਟ ਦਾ ਇਸਤੇਮਾਲ ਕਰੋ, ਠੀਕ ਹੈ ਜੀ, ਸ਼ਾਂਤੀਪੂਰਵਕ ਤਰੀਕੇ ਨਾਲ। ਇਹ ਸਾਰੀਆਂ ਚੀਜ਼ਾਂ ਉਰੇ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ ਜਦੋਂ ਆਪਣੇ ਬੈਰ ਵਿਰੋਧ ਲੱਗ ਜਾਂਦੇ ਨੇ, ਜ਼ਿਆਦੇ ਆਪਾਂ ਵੋਟਾਂ ਪਿੱਛੇ ਲੜਦੇ ਭਿੜਦੇ ਹਾਂ, ਝਗੜੇ ਪਰਚੇ ਤੱਕ ਹੋ ਜਾਂਦੇ ਨੇ, ਜੇਲ੍ਹਾਂ ਤੱਕ ਹੋ ਜਾਂਦੇ ਨੇ, ਕਤਲ ਹੋ ਜਾਂਦੇ ਨੇ ਕਈ ਵਾਰੀ। ਤੇ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਤਾਂ ਠੀਕ ਹੈ ਜੀ, ਅੱਜ ਦੀ ਇਹੀ ਜਾਣਕਾਰੀ ਦੇਣੀ ਸੀ ਅੱਜ ਦੇ ਵਲੌਗ ਦੇ ਵਿੱਚ, ਤੇ ਕੱਲ੍ਹ ਨੂੰ ਮਿਲਦੇ ਹਾਂ ਜੀ ਨਵੇਂ ਵਲੌਗ ਦੇ ਵਿੱਚ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।